ਆਤੰਕਵਾਦ ਖਤਮ ਕਰੋ! ਆਤੰਕਵਾਦ ਖਤਮ ਕਰੋ! ਆਤੰਕਵਾਦ ਖਤਮ ਕਰੋ! ਆਤੰਕਵਾਦ ਖਤਮ ਕਰੋ! ਭਾਰਤ ਆਤੰਕਵਾਦ ਖਤਮ ਕਰੋ! ਆਤੰਕਵਾਦ ਖਤਮ ਕਰੋ! ਪਾਕਿਸਤਾਨ ਮੁਰਦਾਬਾਦ! ਆਤੰਕਵਾਦ ਮੁਰਦਾਬਾਦ! ਖਤਮ ਕਰੋ! ਖਤਮ ਕਰੋ! ਖਤਮ ਕਰੋ! ਖਤਮ ਕਰੋ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਗੁਜਰਾਤੀ ਸਾਹਿਬ ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਸਾਰੇ ਬੋਲੋ ਪਿੱਛੇ।
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਹਾਏ ਹਾਏ! ਹਾਏ ਹਾਏ ਹਾਏ! ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਹਾਏ ਹਾਏ! ਪਾਕਿਸਤਾਨ ਹਾਏ ਹਾਏ!
ਗਏ, ਜਾਤ ਪੁੱਛੀ ਗਈ, ਨਾਮ ਪੁੱਛਿਆ ਗਿਆ ਔਰ ਮੁੜ ਕੇ ਗੋਲੀ ਮਾਰ ਦਿੱਤੀ ਗਈ।
ਬਿਲਕੁਲ, ਬਹੁਤ ਹੀ ਦੁਖਦਾਈ ਗੱਲ ਹੈ। ਕਿੱਥੇ ਉਹ ਪਰਿਵਾਰ ਆਪਣੀ ਜ਼ਿੰਦਗੀ ਦੇ ਹਸੀਨ ਪਲ ਆਪਣੀ ਪਰਿਵਾਰ ਦੇ ਨਾਲ ਬਤੀਤ ਕਰਨ ਗਿਆ ਸੀ, ਲੇਕਿਨ ਜਿਹੜੇ ਟੈਰਰਿਸਟ ਹੈ ਉਹਨਾਂ ਨੇ ਇਹ ਨਹੀਂ ਪੁੱਛਿਆ, ਉਹਨਾਂ ਨੇ ਸਿੰਪਲ ਇਹ ਪੁੱਛਿਆ ਕਿ ਤੁਸੀਂ ਹਿੰਦੂ ਹੋ, ਮੁਸਲਿਮ ਹੋ, ਸਿੱਖ ਹੋ ਕਿ ਈਸਾਈ ਹੋ। ਉਹਨਾਂ ਨੇ ਕਿਹਾ ਹਿੰਦੂ ਹੈ ਔਰ ਉਹਨਾਂ ਨੇ ਗੋਲੀ ਇੱਕ ਨਹੀਂ, ਤਿੰਨ ਤਿੰਨ, ਚਾਰ ਚਾਰ ਇੱਕ ਸਰੀਰ ਦੇ ਵਿੱਚ ਲਾਈਆਂ। ਇੱਕ ਮਾਂ ਨੇ ਕਿਹਾ, ਇੱਕ ਔਰਤ ਨੇ ਆਪਣੇ ਘਰ ਵਾਲੇ ਬਾਰੇ ਕਿਹਾ ਕਿ ਵੀ ਮੇਰਾ 3 ਸਾਲ ਦਾ ਬੱਚਾ, ਤੁਸੀਂ ਇਹਨੂੰ ਨਾ ਮਾਰੋ। ਉਹਨਾਂ ਨੇ ਕਿਹਾ ਕਿ ਇਹਨੂੰ ਮਾਰਨਾ ਹੈ ਅਸੀਂ, ਉਹਨੂੰ ਮਾਰ ਦਿੱਤਾ। ਉਹਨਾਂ ਨੇ, ਟੈਰਰਿਸਟ ਨੇ ਇਹ ਨਹੀਂ ਦੇਖਿਆ ਕਿ ਇਹ ਜਿਹੜਾ ਲੜਕਾ ਹੈ, ਇਹਦਾ ਵਿਆਹ 4 ਦਿਨ ਪਹਿਲਾਂ ਹੋਇਆ ਹੈ। ਉਹਦੀ ਵਹੁਟੀ ਜਿਹਦੇ ਹੱਥ 'ਚ ਲਾਲ ਚੂੜਾ ਪਾਇਆ ਹੈ, ਜਿਹੜੀ ਜ਼ਿੰਦਗੀ ਦੀ ਹਜੇ ਸ਼ੁਰੂਆਤ ਕਰਨ ਵਾਲੀ ਸੀ, ਉਹਨਾਂ ਨੇ ਬਹੁਤ ਹੀ ਮਿੰਟ ਲਾਇਆ, ਉਹਨੂੰ ਗੋਲੀਆਂ ਛਲਨੀ ਕਰਤਾ ਉਹਦਾ ਸਰੀਰ। ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਜਿਹੜੇ ਟੈਰਰਿਸਟ ਹੈ, ਇਹਨਾਂ ਦੇ ਅਗੇਂਸਟ ਸਰਕਾਰ ਨੂੰ ਸਖਤ ਤੋਂ ਸਖਤ ਜਿਹੜੀ ਹੈ ਸਜ਼ਾ ਸੁਣਾਉਣੀ ਚਾਹੀਦੀ ਹੈ, ਇਹਨਾਂ ਨੂੰ ਫੜਨਾ ਚਾਹੀਦਾ ਹੈ, ਕਿਉਂਕਿ ਜਿਹੜੀਆਂ ਜਾਨਾਂ ਹੈ ਉਹ ਆਪਾਂ ਜਾਨਾਂ ਤਾਂ ਨਹੀਂ ਲੈ ਕੇ ਆ ਸਕਦੇ, ਲੇਕਿਨ ਅੱਗੇ ਤੋਂ ਇਸ ਤਰ੍ਹਾਂ ਦੇ ਜਿਹੜੇ ਗੁਨਾਹ ਹੈ ਕੋਈ ਨਾ ਕਰ ਸਕੇ। ਕੀ ਕੋਈ ਹਿੰਦੂ ਔਰ ਮੁਸਲਿਮ ਅਲੱਗ ਹੈ? ਕੀ ਜਦ ਆਪਾਂ ਖੂਨ ਕਿਸੇ ਦਾ ਕੱਢਦੇ ਹਾਂ, ਉਹ 'ਚ ਲਿਖਿਆ ਹੁੰਦਾ ਕਿ ਇਹ ਹਿੰਦੂ ਦਾ ਖੂਨ ਹੈ ਜਾਂ ਮੁਸਲਿਮ ਦਾ ਖੂਨ ਹੈ? ਫਿਰ ਕਿਉਂ ਇਹ ਭੇਦਭਾਵ, ਕਿਉਂ ਇਹ ਜਾਨਾਂ ਕਿਉਂ ਜਾ ਰਹੀਆਂ?
ਮੈਡਮ, ਮੈਂ ਤੁਹਾਨੂੰ ਇਹ ਪੁੱਛਣਾ
ਦੱਸਣਾ ਚਾਹੂੰਗੀ, ਲਾਸਟ ਈਅਰ ਮੈਂ ਵੀ ਇਸ ਜਗ੍ਹਾ ਤੇ ਗਈ ਸੀਗੀ। ਜਦ ਇਸ ਜਗ੍ਹਾ ਤੇ ਜਾਣਾ ਹੈ, ਤੁਹਾਨੂੰ ਘੋੜੇ ਦੇ ਥਰੂ 1 ਘੰਟਾ ਲੱਗਦਾ ਹੈ, ਬਹੁਤ ਸਟੀਪ ਰਸਤਾ ਹੈ ਜਦ ਤੁਸੀਂ ਜਾਂਦੇ ਹੋ।
ਲੇਕਿਨ ਉੱਥੇ ਜਿਹੜਾ ਮੇਨ ਏਰੀਆ ਹੈ, ਜਿਹੜੇ ਉਹਨਾਂ ਨੇ ਚਾਰ ਪੰਜ ਸਪੌਟਸ ਬਣਾਏ ਹੋਏ ਹੈ, ਉਸ ਜਗ੍ਹਾ ਤੇ ਸਿਕਿਉਰਿਟੀ ਹੈ ਜਿਹੜੀ ਬਿਲਕੁਲ ਨਾ ਦੇ ਬਰਾਬਰ ਹੈ, ਹੈ ਹੀ ਨਹੀਂ ਹੈ। ਜਿਹੜਾ ਇਹਨਾਂ ਦਾ ਬੇਸ ਕੈਂਪ ਹੈ, ਉਹ 1.5 ਘੰਟਾ ਨੀਵਾਂ ਹੈ ਔਰ ਉੱਥੇ ਆਮ ਬੰਦਾ ਜਿਹੜਾ ਚੱਲ ਕੇ ਨਹੀਂ ਜਾ ਸਕਦਾ, ਘੋੜਿਆਂ ਦੇ ਥਰੂ ਹੀ ਜਾਓਗੇ। ਇਹ ਜਿਹੜਾ ਹੁਣ ਹਮਲਾ ਹੋਇਆ ਹੈ, ਇਹ ਪੂਰਾ ਪਲਾਨ ਸੀਗਾ। ਉਹਨਾਂ ਨੂੰ ਪਤਾ ਸੀ ਕਿ ਇੱਥੇ ਸਿਕਿਉਰਿਟੀ ਨਹੀਂ ਹੈਗੀ ਔਰ ਜੇ ਬੇਸ ਕੈਂਪ ਤੋਂ ਮਿਲਟਰੀ ਆਂਦੀ ਵੀ ਹੈ, ਉਹਨਾਂ ਨੂੰ ਸਮਾਂ ਲੱਗੂਗਾ। ਇਸ ਲਈ ਉਹਨਾਂ ਨੇ ਟਾਰਗੇਟ ਕੀਤਾ ਜਿੰਨੇ ਵੀ ਉੱਥੇ ਵਿਜ਼ਟਰ ਆਏ ਸੀ ਔਰ ਉਹਨਾਂ ਨੂੰ ਉਸੇ ਵੇਲੇ ਮਾਰਿਆ। ਔਰ ਮੈਂ ਬਹੁਤ ਹੀ ਦੁਖਦਾਈ, ਮੈਂ ਦਿਲੋਂ ਮੇਰਾ ਰੋ ਰਿਹਾ, ਮੈਂ ਇੰਨੇ ਲੋਕ ਆਏ ਹੈ, ਇਹ ਉਹਨਾਂ ਦੇ ਕੋਈ ਰਿਸ਼ਤੇਦਾਰ ਨਹੀਂ ਹੈ, ਲੇਕਿਨ ਇਹਨਾਂ ਨੂੰ ਦਿਲੋਂ ਦੁੱਖ ਹੈ ਕਿ ਕਿਉਂ ਉਹ ਬੇਗੁਨਾਹ ਜਾਨਾਂ ਗਈਆਂ। ਇਹ ਕਿਉਂ ਹੋ ਰਿਹਾ ਹੈ? ਇਹ ਕਿਉਂ ਹੋ ਰਿਹਾ ਹੈ? ਸਰਕਾਰਾਂ ਕਿਉਂ ਨਹੀਂ ਕੁਝ ਕਰ ਰਹੀਆਂ? ਕਿਉਂ ਇਹ ਇਸ ਤਰ੍ਹਾਂ ਦੇ ਜਦ ਕੰਮ ਹੁੰਦੇ ਆ, ਉਦੋਂ ਹੀ ਸਰਕਾਰਾਂ ਜਾਗਦੀਆਂ, ਪਹਿਲਾਂ ਕਿਉਂ ਨਹੀਂ ਤਾਦਾਦ ਹੁੰਦੇ?
ਪਹਿਲਾਂ ਵੀ ਸਿੱਖ ਕੌਮ ਦੇ ਉੱਪਰ ਅਟੈਕ ਕੀਤਾ ਗਿਆ ਕਮਿਊਨਿਟੀ ਦੇ ਉੱਤੇ, ਹੁਣ ਵੀ ਹਿੰਦੂ ਧਰਮ ਦੇ ਉੱਤੇ ਕੀਤਾ ਗਿਆ ਹੈ। ਕੀ ਕਹਿਣਾ ਚਾਹੋ, ਕੀ ਲੱਗ ਰਿਹਾ ਤੁਹਾਨੂੰ ਇਹ ਸਾਰਾ?
ਬਹੁਤ ਗਲਤ ਹੈ ਜੀ। ਮੈਂ ਕਹਿੰਦੀ ਹਾਂ ਕਿ ਆਪਾਂ ਸਾਰੇ ਕਹਿੰਦੇ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਹੈ ਭਾਈ। ਕਿਉਂ ਐਵੇਂ ਹੋ ਰਿਹਾ ਹੈ? ਕਿਉਂ ਆਪਾਂ ਮਾਰਨ ਲੱਗੇ? ਤੁਸੀਂ, ਉਹਨਾਂ ਨੇ ਦੇਖਿਆ ਕਿ ਇਹ ਮੁਸਲਿਮ ਨਹੀਂ ਹੈ ਜਾਂ ਇਸਲਾਮ ਨਹੀਂ ਪੜ੍ਹ ਪਾ ਰਹੇ, ਇਸ ਲਈ ਉਹਨਾਂ ਨੇ ਗੋਲੀ ਮਾਰਤੀ। ਕੀ ਜਦ ਆਪਾਂ ਕਿਸੇ ਨੂੰ ਖੂਨ ਦਿੰਦੇ ਆ, ਆਪਾਂ ਚੈੱਕ ਕਰਦੇ ਹਾਂ ਕਿ ਕਿਸੇ ਮੁਸਲਮਾਨ ਦਾ ਖੂਨ ਹੈ ਜਾਂ ਕਿਸੇ ਹਿੰਦੂ ਦਾ ਖੂਨ ਹੈ? ਇਹ ਬਹੁਤ ਹੀ ਗਲਤ ਹੈ। ਅਸੀਂ ਸਖਤ ਸ਼ਬਦਾਂ 'ਚ ਨਿੰਦਾ ਕਰਦੇ ਹਾਂ। ਜੇ ਅੱਜ ਇੱਥੇ ਸਾਰੇ ਇਕੱਠੇ ਹੋਏ ਆ, ਇਸੇ ਲਈ ਇਕੱਠੇ ਹੋਏ ਆ ਕਿ ਆਵਾਜ਼ ਉਠਾ ਸਕਣ ਕਿ ਸਰਕਾਰ ਹੈ ਸਖਤ ਕਦਮ ਲੈ ਸਕੇ, ਤਾਂ ਕਿ ਅਗਲੀ ਵਾਰ ਤੋਂ ਕੋਈ ਵੀ ਇਸ ਤਰ੍ਹਾਂ ਦੀ ਗਲਤੀ ਨਾ ਕਰੇ।
ਭਾਰਤ ਸਰਕਾਰ
ਬਿਲਕੁਲ ਦੇਖਦੇ ਹਾਂ, ਅਸੀਂ ਸਾਰੇ ਵੇਟ ਕਰ ਰਹੇ ਹਾਂ ਕਿ ਜੋ ਸਰਕਾਰ ਨੇ ਕਿਹਾ ਹੈ, ਸ਼ਾਇਦ ਉਹ ਪੂਰਾ ਕਰ ਸਕਣ। ਲੇਕਿਨ ਮੈਂ ਇਹ ਕਹਿਣਾ ਚਾਹੂੰਗੀ ਸਰਕਾਰ ਨੂੰ, ਜਿਹੜੀ ਜਾਨਾਂ ਗਈਆਂ, ਕੀ ਉਹ ਵਾਪਸ ਆਵਣਗੀਆਂ? ਜਿਹੜੇ ਮਾਂ ਦੇ ਬੱਚੇ ਗਏ ਹੈ, ਕੀ ਉਹ ਵਾਪਸ ਆਵਣਗੇ? ਜਿਹੜੀ ਇੱਕ ਲੇਡੀ ਜਿਹਦਾ ਵਿਆਹ 4 ਦਿਨ ਪਹਿਲਾਂ ਹੋਇਆ ਸੀ, ਕੀ ਉਹ ਲੈਫਟੀਨੈਂਟ ਵਾਪਸ ਆਊਗਾ? ਜਿਹੜਾ ਬੱਚਾ ਮੀਡੀਆ ਦੇ ਖੁਦ ਇੰਟਰਵਿਊ ਦੇ ਰਿਹਾ ਸੀ ਕਿ ਮੇਰੇ ਫਾਦਰ ਨੂੰ ਗੋਲੀਆਂ ਨਾਲ ਛੱਲਣੀ ਕਰਤਾ ਔਰ ਮੈਂ ਆਪਣੀ ਮਾਂ ਦੇ ਨਾਲ ਨੀਚੇ ਡਰਦਾ ਹੋਇਆ ਆ ਰਿਹਾ ਹੈ, ਕੀ ਉਹ ਬੱਚੇ ਦੇ ਮਨ ਵਿੱਚ ਜੋ ਸਦਮਾ ਲੱਗਿਆ ਹੈ, ਕੀ ਉਹ ਸਦਮਾ ਸਾਰੀ ਉਮਰ ਨਿਕਲ ਪਾਊਗਾ? ਕੀ ਉਹਦਾ ਪਿਓ ਵਾਪਸ ਆਊਗਾ? ਇਹ ਜਿਹੜੀਆਂ ਚੀਜ਼ਾਂ ਪਹਿਲਾਂ ਹੀ ਕੰਟਰੋਲ ਹੋਣੀਆਂ ਚਾਹੀਦੀਆਂ। ਕਿਉਂ ਜਦ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੁੰਦੀਆਂ, ਸਰਕਾਰਾਂ ਉਦੋਂ ਹੀ ਕਿਉਂ ਸਟੈਪ ਲੈਂਦੀਆਂ?
ਜੋ ਅਸੀਂ ਇਸ ਕੈਂਡਲ ਮਾਰਚ ਕੀਤਾ ਹੈ ਜੀ, ਹਰੇਕ ਭਾਰਤੀ ਦੇ ਨਾਗਰਿਕ ਦੇ ਵਿੱਚ ਅੱਖਾਂ ਦੇ ਵਿੱਚ ਹੰਝੂ ਹੈ। ਹਰੇਕ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਦਿਲ ਕੁਮਲਾਏ ਪਏ ਆ। ਜੋ ਇਹ ਉੱਥੇ ਹਾਲਾਤ ਬਣਾ ਦਿੱਤੇ ਗਏ ਨੇ, ਬਹੁਤ ਨਿੰਦਣਯੋਗ ਹੈ, ਬਹੁਤ ਬਹੁਤ ਮਾੜੀ ਗੱਲ ਹੈ ਜੀ।
ਗੋਲੀਆਂ ਚਲਾਉਣ ਵਾਲਿਆਂ ਨੇ
ਦੇਖੋ ਜੀ, ਭਾਰਤ ਦੇਸ਼ ਹੈ ਤੇ ਹਰੇਕ ਧਰਮ ਨਾਲ ਆਪਾਂ ਰਲ ਮਿਲ ਕੇ ਚੱਲਦੇ ਹਾਂ। ਕੋਈ ਸਿੱਖ ਭਾਈਚਾਰਾ ਹੈ, ਹਿੰਦੂ ਭਾਈਚਾਰਾ ਹੈ, ਮੁਸਲਿਮ ਭਾਈਚਾਰਾ ਹੈ। ਬੜੀ ਨਿੰਦਣਯੋਗ ਗੱਲ ਹੈ। ਮੈਂ ਤਾਂ ਬੜਾ ਹੈਰਾਨ ਵਾਲੀ ਗੱਲ ਹੈ ਕਿ ਇਹ ਗੱਲਾਂ ਵਾਰ-ਵਾਰ ਹੋ ਰਹੀਆਂ ਨੇ। ਇਸ ਲਈ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ, ਇਹੀ ਚਾਹੁੰਦੇ ਹਾਂ ਕਿ ਕੱਟੜ ਐਨ ਪੂਰਾ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ, ਤਾਂ ਕਿ ਅੱਗੇ ਤੋਂ ਇਹੋ ਜਿਹਾ ਕੋਈ ਵੀ ਸਟੈਪ ਚੱਕਣ ਲੱਗਿਆ 100 ਵਾਰੀ ਸੋਚੇ।
ਪਹਿਲਾਂ ਸਿੱਖ ਕਮਿਊਨਿਟੀ ਤੇ ਹਮਲਾ ਹੋਇਆ, ਉਹ ਸਿੱਖ ਮਾਰੇ ਗਏ, ਹੁਣ ਹਿੰਦੂ ਮਾਰੇ ਗਏ। ਕੀ ਅਸੀਂ ਲੋਕ ਕੈਂਡਲਾਂ ਜਲਾਉਣ ਤੱਕ ਹੀ ਰਹਿ ਗਏ?
ਦੇਖੋ ਜੀ, ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਆਪਾਂ ਨੂੰ ਰਲ ਮਿਲ ਕੇ ਇਸ ਚੀਜ਼ ਦੇ ਲਈ ਅੱਗੇ ਆਉਣਾ ਚਾਹੀਦਾ ਹੈ ਤਾਂ ਕਿ ਅੱਗੇ ਤੋਂ ਇਹੋ ਜਿਹਾ ਕਾਂਡ, ਇਹੋ ਜਿਹੀ ਮੁਸੀਬਤ ਆਪਣੇ ਭਾਰਤ ਦੇਸ਼ ਦੇ ਵਿੱਚ ਕਦੇ ਦੇਖਣ ਤੱਕ ਵੀ ਕਿ ਸੁਣਨ ਤੱਕ ਵੀ ਨਹੀਂ ਆਉਣੀ ਚਾਹੀਦੀ। ਦੇਖੋ, ਪਾਕਿਸਤਾਨੀ ਇੱਥੋਂ ਜਾ ਰਹੇ ਨੇ, ਆਪਣੇ ਭਾਰਤੀ ਵੀ ਉਧਰੋਂ ਆ ਰਹੇ ਨੇ। ਆਪਾਂ ਜਿੱਦਾਂ ਬਾਰਡਰ ਤੇ ਦੇਖਦੇ ਹਾਂ, ਸੋਸ਼ਲ ਮੀਡੀਆ ਤੇ ਨਿਊਜ਼ ਦੇ ਵਿੱਚ ਆ ਰਿਹਾ ਹੈ ਤੇ ਪਰ ਇਸ ਦੇ ਨਾਲ ਮੈਨੂੰ ਨਹੀਂ ਲੱਗਦਾ ਕਿ ਇਹ ਚੀਜ਼ ਦਾ ਕੋਈ ਫਰਕ ਪਊਗਾ। ਜਿਨ੍ਹਾਂ ਨੇ ਇਹ ਹਾਲਾਤ ਬਣਾਏ ਆ, ਉਹ ਬਾਰਡਰ ਦੇ ਥਰੂ ਨਹੀਂ ਆਉਂਦੇ, ਇਹ ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ। ਸੋ ਗੱਲ ਇਹ ਹੈ ਕਿ ਭਾਰਤੀਆਂ ਨੂੰ ਇੱਧਰ, ਪਾਕਿਸਤਾਨੀ ਨੂੰ ਉੱਧਰ, ਐਂ ਕਰਕੇ ਨਹੀਂ ਗੱਲ ਬਣਨੀ। ਇਹ ਆਪਾਂ ਨੂੰ ਸਖਤ ਤੋਂ ਸਖਤ ਐਕਸ਼ਨ ਲੈਣਾ ਪੈਣਾ, ਤਾਂ ਹੀ ਇਹ ਚੀਜ਼ ਨੂੰ ਠੱਲ ਪੈਣੀ ਹੈ।